ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇਸ ਚੈਨਲ ਦੇ ਉੱਪਰ। ਸ਼ੇਅਰਾਂ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਨੇ ਤੇ ਦੋ ਆਈਪੀਓਜ਼ ਦੀ ਗੱਲ ਅੱਜ ਕਰਾਂਗੇ ਆਪਾਂ। ਨਵੇਂ ਅੱਜ ਤੋਂ ਓਪਨ ਹੋਏ ਨੇ ਆਈਪੀਓ, ਇੱਕ ਸਟਾਕ ਦੀ ਗੱਲ ਕਰਾਂਗੇ। ਇੱਕ ਚੀਜ਼ ਮੈਂ ਦੇਖੀ ਹੈ, ਜਦੋਂ ਉਹ ਥੰਬਨੇਲ ਦੇ ਉੱਪਰ ਵੀ ਮੈਂ ਲਿਖ ਦੇਣਾ ਆਈਪੀਓ, ਤਾਂ ਉਹਨੂੰ ਕੋਈ ਜ਼ਿਆਦਾ ਦੋਸਤ ਦੇਖਦੇ ਨਹੀਂ, ਸ਼ਾਇਦ ਉਹਨਾਂ ਨੂੰ ਵੀ ਆਈਪੀਓ 'ਚ ਉਹਨਾਂ ਇਨਵੈਸਟ ਕਰਨ ਦਾ ਇੰਟਰਸਟ ਨਹੀਂ ਹੈਗਾ। ਪਰ ਨਾ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਇੱਥੇ ਆਈਪੀਓਜ਼ ਬਾਰੇ, ਕਿਉਂਕਿ ਮੇਰਾ ਕੰਮ ਹੈਗਾ ਇਹ, ਤਾਂ ਉਹ ਮੈਨੂੰ ਮੈਂ ਕਰਦਾ ਰਹਿਣਾ ਤੁਹਾਡੇ ਤੱਕ, ਜਿਵੇਂ ਕਹਿੰਦੇ ਆ ਕਿ ਪ੍ਰੋਪਰ ਛਾਨਣੀ ਦੇ ਵਿੱਚ ਲੱਗ ਕੇ ਹੀ ਚੀਜ਼ ਆਉਣੀ ਆ। ਆਈਪੀਓਜ਼ ਬਹੁਤ ਸਾਰੀਆਂ ਨਵੀਆਂ ਕੰਪਨੀਆਂ ਦੇ ਆਉਂਦੇ ਰਹਿੰਦੇ ਆ। ਮੇਰਾ ਕੰਮ ਹੈਗਾ ਕਿ ਉਹਨਾਂ ਨੂੰ ਪਹਿਲਾਂ ਦੇਖਣਾ, ਜਿਹੜੀਆਂ ਚੰਗੀਆਂ ਨੇ ਉਹ ਤੁਹਾਡੇ ਤੱਕ ਲੈ ਆਉਣਾ। ਕੱਲ ਵੀ ਜਿਵੇਂ ਛੇ ਸੀਗੀਆਂ, ਉਹਨਾਂ ਚੋਂ ਮੈਂ ਤੁਹਾਨੂੰ ਚਾਰ ਦੱਸੀਆਂ। ਤੇ ਇਸ ਕਰਕੇ ਜਿਹੜੇ ਆਈਪੀਓਜ਼ ਵਾਲੇ ਵੀਡੀਓ ਵੀ ਹੁੰਦੇ ਆ, ਤੁਸੀਂ ਦੇਖ ਲਿਆ ਕਰੋ। ਤੇ ਮੇਰਾ ਨਿੱਜੀ ਵਿਚਾਰ ਆ ਕਿ ਚੰਗੀ ਇਹਦੇ ਚ ਲਿਸਟਿੰਗ ਗੇਨ ਹੋ ਜਾਂਦਾ ਇਨਸਾਨ ਨੂੰ। ਜੇ ਤੁਹਾਨੂੰ ਆਈਪੀਓ ਦੇ ਵਿੱਚੋਂ ਕੋਈ ਲੋਟ ਮਿਲਦਾ, ਤੁਸੀਂ ਅਪਲਾਈ ਕਰਦੇ ਹੋ ਆਈਪੀਓ ਲਈ, ਤੇ ਉਹਦੇ ਵਿੱਚ ਜਦੋਂ ਲਿਸਟ ਹੋਣਾ ਚਾਰ ਜਾਂ ਪੰਜ ਦਿਨ ਤੋਂ ਬਾਅਦ ਹੀ, ਤਾਂ ਉਹ ਕਾਫੀ ਕਈ ਵਾਰ ਇਨਕਰੀਜ਼ ਹੋ ਕੇ ਆਇਆ ਹੁੰਦਾ। ਉਹਦੀ ਐਗਜ਼ਾਮਪਲ ਦੇਣਾ, ਜਿਵੇਂ ਅੱਜ ਲਿਸਟ ਹੋਈ ਕੰਪਨੀ ਹੈਮਸ ਬਾਇਓ, ਤੇ ਡਬਲ ਹੋ ਚੁੱਕਿਆ ਇਹ। ਮਤਲਬ ਜਿਹਨੇ ਵੀ ਇਹਦੇ ਆਈਪੀਓ ਦੇ ਵਿੱਚ ਇਨਵੈਸਟ ਕੀਤਾ ਹੋਊ ਤੇ ਉਹਨੂੰ ਲੋਟ ਮਿਲੇ ਹੋਣਗੇ, ਤਾਂ ਉਹਨਾਂ ਦੋਸਤਾਂ ਦਾ ਜਿਹੜਾ ਪੈਸਾ ਹੋਊਗਾ ਹੁਣ ਤੱਕ ਇਸ ਟਾਈਮ ਉਹ ਸੈੱਲ ਕਰ ਸਕਦੇ ਆ। ਚਾਰ ਜਾਂ ਪੰਜ ਦਿਨਾਂ 'ਚ ਉਹ ਡਬਲ ਹੋ ਚੁੱਕਿਆ ਵਾ। ਇਹ ਜ਼ਰੂਰੀ ਨਹੀਂ ਹੈਗਾ ਕਿ ਡਬਲ ਹੀ ਹੋਊਗਾ, ਵੀਹ ਪਰਸੈਂਟ ਵੀ ਵੱਧ ਜਾਂਦਾ, ਤੀਹ ਪਰਸੈਂਟ, ਤੇਤੀ, ਮਤਲਬ ਡਿਫਰੈਂਟ ਡਿਫਰੈਂਟ ਆ। ਮੇਨ ਚੀਜ਼ ਹੈਗੀ ਆ ਚੰਗੀਆਂ ਕੰਪਨੀਆਂ ਨੂੰ ਛਾਣ ਲੈਣਾ ਤੇ ਉਹਨਾਂ ਦੇ ਆਈਪੀਓਜ਼ ਦੇ ਵਿੱਚ ਇਨਵੈਸਟ ਕਰਨਾ, ਤੇ ਫਿਰ ਇੱਕ ਹੋਪ ਕਰਨੀ, ਉਮੀਦ ਰੱਖਣੀ ਕਿ ਸਾਨੂੰ ਉਹ ਆਈਪੀਓ ਦੇ ਕੁਝ ਲੋਟ ਮਿਲ ਜਾਣ। ਇਹ ਹੈਗੀ ਹੈ ਗੱਲਬਾਤ ਜੀ ਆਈਪੀਓਜ਼ ਦੀ। ਪਹਿਲਾਂ ਆਪਾਂ ਅੱਜ ਦੇ ਦੋ ਆਈਪੀਓਜ਼ ਦੀ ਹੀ ਗੱਲ ਕਰ ਲੈਂਦੇ ਆ ਜਿਹੜੇ ਅੱਜ ਤੋਂ ਖੁੱਲੇ ਆ, ਅਗਲੇ ਤਿੰਨ ਕੁ ਦਿਨ ਤੱਕ ਇਹ ਖੁੱਲੇ ਰਹਿਣਗੇ। ਪਹਿਲਾ ਹੈਗਾ ਸਿਨੋਰਿਸ ਫਾਰਮਾ ਦਾ। ਗਲਾ ਥੋੜਾ ਜਿਹਾ ਖਰਾਬ ਅੱਜ। ਤੇ ਇਹ ਕੰਪਨੀ ਫਾਰਮਾ ਮਤਲਬ ਦਵਾਈਆਂ ਬਣਾਉਂਦੀ ਆ। ਇਹ ਪਚਵੰਜਾ ਪ੍ਰੋਡਕਟ ਨੇ ਇਹਨਾਂ ਦੀਆਂ, ਅਲੱਗ-ਅਲੱਗ ਮੇਨ ਏਰੀਆ ਦੇ ਵਿੱਚ, ਦਵਾਈਆਂ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਇਹ ਬਣਾਉਂਦੇ ਆ। ਮੇਨ ਕੰਮ ਇਹਨਾਂ ਦਾ ਹੈਗਾ ਅਮਰੀਕਾ, ਯੂਕੇ, ਕੈਨੇਡਾ ਦੇ ਵਿੱਚ। ਤੇ ਅੱਗੇ ਕੀ ਹੈਗਾ ਇਹਨਾਂ ਦਾ ਹਿਸਾਬ ਕਿਤਾਬ ਦੇਖ ਲੈਂਦੇ ਆ। ਤਿੰਨ ਸੌ ਬਹੱਤਰ ਰੁਪਏ ਤੋਂ ਲੈ ਕੇ ਤਿੰਨ ਸੌ ਇਕਾਨਵੇਂ ਰੁਪਏ ਤੱਕ ਦਾ ਇਹਦਾ ਰੇਟ ਰਹੂਗਾ। ਚੌਵੀ ਤਰੀਕ ਨੂੰ ਤੱਕ ਇਹ ਹੈਗਾ, ਤੁਸੀਂ ਕੋਈ ਵੀ ਇਹਦੇ ਚ ਅਪਲਾਈ ਕਰ ਸਕਦਾ। ਤੀਹ ਤਰੀਕ ਨੂੰ, ਤੀਹ ਦਸੰਬਰ ਨੂੰ ਇਹਨੇ ਲਿਸਟ ਹੋ ਜਾਣਾ ਮਾਰਕੀਟ ਦੇ ਵਿੱਚ ਦਸ ਵਜੇ। ਅਠੱਤੀ ਸ਼ੇਅਰਾਂ ਦਾ ਲੋਟ ਹੋਊਗਾ। ਉਸ ਤੋਂ ਇਲਾਵਾ ਮਾਰਕੀਟ ਦੀ ਜਿਹੜੀ ਐਕਸਪੈਕਟੇਸ਼ਨ ਹੈਗੀ ਆ, ਉਹ ਇਹ ਹੈਗੀ ਆ ਕਿ ਮੈਂ ਤੁਹਾਨੂੰ ਜਿਵੇਂ ਹੁਣੇ ਕਿਹਾ ਸੀਗਾ ਕਿ ਕਿੰਨੇ ਰੁਪਏ ਦਾ ਲੋਟ ਹੈ, ਹਾਂ, ਤਿੰਨ ਸੌ ਬਹੱਤਰ ਰੁਪਏ ਤੋਂ ਲੈ ਕੇ ਤਿੰਨ ਸੌ ਇਕਾਨਵੇਂ ਰੁਪਏ ਤੱਕ ਦਾ ਲੋਟ ਆ, ਪਰ ਮਾਰਕੀਟ ਐਕਸਪੈਕਟ ਕਰ ਰਹੀ ਹੈ ਕਿ ਜਦੋਂ ਖੁੱਲੂਗਾ ਤੀਹ ਤਰੀਕ ਨੂੰ ਤਾਂ ਉਦੋਂ ਪੰਜ ਸੌ ਇਕਤਾਲੀ ਰੁਪਏ ਦੇ ਨੇੜੇ ਤੇੜੇ ਖੁੱਲੂਗਾ ਇਹ। ਤੇ ਇਹ ਉਹਨਾਂ ਦਾ ਆਪਣਾ ਇੱਕ ਤਰੀਕਾ ਵਾ, ਗ੍ਰੇ ਮਾਰਕੀਟ ਦਾ ਪ੍ਰੀਮੀਅਮ ਵਗੈਰਾ ਦੇਖ ਕੇ ਉਹ ਆਈਡੀਆ ਲਾ ਲੈਂਦੇ ਆ। ਅਠੱਤੀ ਪਰਸੈਂਟ ਦਾ ਰਿਟਰਨ ਇਹਦੇ ਵਿੱਚੋਂ ਪ੍ਰੋਫਿਟ ਮਿਲ ਰਿਹਾ ਵਾ ਇੰਨੇ ਦੇ ਵਿੱਚ। ਜੇ ਕਿਸੇ ਨੂੰ, ਪਹਿਲੀ ਗੱਲ ਜੇ ਉਹਨਾਂ ਦੀ ਇਹ ਗੱਲ ਸਹੀ ਹੁੰਦੀ ਆ, ਜੋ ਕਿ ਤਕਰੀਬਨ ਸਹੀ ਹੁੰਦੀ ਆ, ਤੇ ਦੂਸਰਾ ਹੈ ਕਿ ਜੇ ਕਿਸੇ ਨੂੰ ਇਹਦੇ ਲੋਟ ਮਿਲਦੇ ਆ, ਤੀਸਰੀ ਚੀਜ਼ ਇਹ ਹੈ ਜਿਹੜਾ ਕੋਈ ਉਸੇ ਟਾਈਮ ਅਠੱਤੀ ਪਰਸੈਂਟ ਜਾਂ ਜਿੰਨਾ ਵੀ ਉਸ ਟਾਈਮ ਇਹਦਾ ਪ੍ਰੋਫਿਟ ਹੋਊਗਾ, ਖੁੱਲਣ ਸਾਰ ਇਹਨੂੰ ਲੈ ਕੇ ਨਿਕਲਣਾ ਚਾਹੁੰਦਾ ਵਾ। ਨਹੀਂ ਤਾਂ ਬਹੁਤ ਲੋਕ ਹੁੰਦੇ ਆ ਕਿ ਜਿਹੜੇ ਉਹਨੂੰ ਲੰਬਾ ਟਾਈਮ ਤੱਕ ਰੱਖਣਾ ਚਾਹੁੰਦੇ ਆ। ਬਹੁਤ ਸਾਰੇ ਇਨਵੈਸਟਰਸ ਹੁੰਦੇ ਆ ਜਿਹੜੇ ਬਾਅਦ ਦੇ ਵਿੱਚ ਦਸ ਸਾਲ, ਵੀਹ ਸਾਲ ਬਾਅਦ ਵੀ ਕਹਾਣੀਆਂ ਸੁਣਾਉਂਦੇ ਆ ਕਿ ਫਲਾਣਾ ਸ਼ੇਅਰ ਜਿਹੜਾ ਇੰਨੇ ਗੁਣਾ ਹੋ ਗਿਆ ਦਸਾਂ ਸਾਲਾਂ 'ਚ, ਪੰਦਰਾਂ ਗੁਣਾ, ਪੱਚੀ ਗੁਣਾ ਹੋ ਗਿਆ, ਉਹ ਮੈਂ ਆਈਪੀਓ ਦੇ ਟਾਈਮ ਲਿਆ ਹੋਇਆ ਸੀ। ਇਹੋ ਜਿਹੀਆਂ ਕਹਾਣੀਆਂ ਵੀ ਰਹਿੰਦੀਆਂ ਨੇ। ਹੁਣ ਆਪਾਂ ਗੱਲ ਕਰੀਏ ਇਹਨਾਂ ਦੇ ਵਹੀ ਖਾਤੇ ਦੀ, ਤਾਂ ਜਿਹੜਾ ਰੈਵਨਿਊ ਹੈ ਇਹਨਾਂ ਦਾ, ਉਹ ਪੈਂਤੀ ਕਰੋੜ ਤੋਂ ਵੱਧ ਕੇ ਕਿੰਨਾ ਹੋ ਗਿਆ ਜੀ? ਦੋ ਸੌ ਪੰਦਰਾਂ ਕਰੋੜ। ਪੈਂਤੀ ਕਰੋੜ ਤੋਂ ਸਿੱਧਾ ਹੀ ਦੋ ਸੌ ਪੰਦਰਾਂ ਕਰੋੜ, ਸੱਤ ਗੁਣਾ ਦੇ ਤਕਰੀਬਨ ਜਾਂ ਛੇ ਸਾਢੇ ਛੇ ਗੁਣਾ ਦੇ ਤਕਰੀਬਨ ਵੱਧ ਗਿਆ ਇਹਨਾਂ ਦਾ। ਪ੍ਰੋਫਿਟ ਜਿਹੜਾ ਵਾ ਉਹ ਅੱਠ ਕਰੋੜ ਤੋਂ ਵੱਧ ਕੇ ਹੋ ਗਿਆ ਤੇਤੀ ਕਰੋੜ, ਚਾਰ ਗੁਣਾ ਪ੍ਰੋਫਿਟ ਵੱਧ ਗਿਆ। ਤਾਂ ਫਾਈਨੈਂਸ ਫਾਈਨੈਂਸ਼ੀਅਲ ਕੰਡੀਸ਼ਨ ਜਿਹੜੀ ਹੈਗੀ ਆ ਕੰਪਨੀ ਦੀ, ਉਹ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਆ। ਬਜਾਜ ਬ੍ਰੋਕਿੰਗ ਵਾਲੇ ਤੇ ਹੋਰ ਜਿਹੜੇ ਵੀ ਹੈਗੇ ਆ ਬ੍ਰੋਕਰੇਜ ਹਾਊਸਸ, ਉਹ ਆਪਣੇ ਇਨਵੈਸਟਰਸ ਨੂੰ ਕਹਿ ਰਿਹਾ ਕਿ ਇਹਦੇ ਚ ਇਨਵੈਸਟ ਕਰੋ। ਇਹ ਹੈਗੀ ਹੈ ਜੀ ਅੱਜ ਦੀ ਆਪਣੀ ਪਹਿਲੀ ਕੰਪਨੀ ਸਿਨੋਰਸ ਫਾਰਮਾ। ਨਾਮ ਤੁਹਾਨੂੰ ਉੱਪਰ ਲਿਖਿਆ ਦਿਖ ਗਿਆ ਹੋਊਗਾ, ਸਪੈਲਿੰਗ ਦਿਖ ਗਏ ਹੋਣਗੇ। ਹੁਣ ਆਪਾਂ ਚੱਲਦੇ ਹਾਂ ਅੱਜ ਦੀ ਦੂਸਰੀ ਕੰਪਨੀ ਵੱਲ। ਇਹਦਾ ਨਾਮ ਹੈਗਾ ਕਰਾਰੋ ਇੰਡੀਆ ਤੇ ਕੰਮ ਇਹਨਾਂ ਦਾ ਹੈਗਾ ਮੇਨਲੀ ਟਰੈਕਟਰਾਂ ਦਾ, ਜਾਂ ਜਿਹੜੇ ਜਿਵੇਂ ਕਹਿ ਦਈਏ ਕਿ ਆਪਾਂ ਵੀ ਸੜਕਾਂ ਤੋਂ ਹਟ ਕੇ ਕਿਤੇ ਵੀ ਚੱਲਣ ਵਾਲੇ ਜਿਹੜੇ ਵਹੀਕਲ ਹੁੰਦੇ ਆ ਉਹਨਾਂ ਦਾ, ਆਫ ਰੋਡ ਵਹੀਕਲਸ, ਉਹ ਵਾਲਿਆਂ ਦੀ ਗੱਲ ਹੈਗੀ ਇੱਥੇ। ਤੇ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਪਲੇਅਰ ਆ ਕਰਾਰੋ ਇੰਡੀਆ। ਤੇ ਕੁਝ ਇੱਕ ਪਾਰਟ ਇਹੋ ਜਿਹੇ ਨੇ ਟਰੈਕਟਰਾਂ ਦੇ ਜਿਨ੍ਹਾਂ ਦੇ ਵਿੱਚ ਇੰਡੀਆ ਦੇ ਵਿੱਚ ਲੀਡਰ ਨੇ, ਮਤਲਬ ਇਹਨਾਂ ਤੋਂ ਵੱਡੀ ਕੰਪਨੀ ਇੰਡੀਆ ਦੇ ਵਿੱਚ ਕੋਈ ਨਹੀਂ ਹੈਗੀ। ਤਾਂ ਇਸੇ ਕਰਕੇ ਜਿਹੜੀ ਇਹਨਾਂ ਦੀ ਕਲਾਇੰਟ ਲਿਸਟ ਹੈਗੀ ਆ, ਉਹਦੇ 'ਚ ਜਿੰਨੇ ਵੀ ਤੁਸੀਂ ਵੱਡੇ ਨਾਮ ਟਰੈਕਟਰਾਂ ਦੇ ਜਾਂ ਆਫ ਰੋਡ ਵਹੀਕਲ ਬਣਾਉਣ ਵਾਲੀਆਂ ਕੰਪਨੀਆਂ ਦੇ, ਉਹ ਤੁਸੀਂ ਸੋਚ ਸਕਦੇ ਹੋ, ਮਹਿੰਦਰਾ ਵਾਲੇ ਹੋਏ, ਜੌਨ ਡੀਅਰ ਹੋਏ, ਤੇ ਮਤਲਬ ਜਿੰਨੇ ਵੀ ਨਾਮ ਨੇ ਉਹ ਸਾਰੇ ਇਹਨਾਂ ਦੇ ਕਲਾਇੰਟ ਨੇ। ਤੇ ਇਸ ਤੋਂ ਇਲਾਵਾ ਸਤਾਈ ਸਾਲ ਹੋ ਚੁੱਕੇ ਇਹਨਾਂ ਨੂੰ ਇਸ ਕੰਮ ਦੇ ਵਿੱਚ।
ਬਿਲਕੁਲ ਛੋਟੇ ਇੱਕ ਪੁਰਜੇ ਤੋਂ ਲੈ ਕੇ ਟਰੈਕਟਰ ਦੇ ਪੂਰਾ ਟਰੈਕਟਰ ਨੂੰ ਅਸੈਂਬਲ ਤੱਕ ਇਹ ਕੰਪਨੀ ਕਰ ਸਕਦੀ ਹੈ, ਉਹਦੀ ਕੈਪੇਬਿਲਿਟੀ ਰੱਖਦੇ ਆ ਤੇ ਆਲਮੋਸਟ ਸਾਰੇ ਦੇ ਸਾਰੇ ਪਾਰਟ ਇਹ ਬਣਾ ਕੇ ਵੇਚਦੇ ਆ। ਜਿਵੇਂ ਮੈਂ ਪਰ ਤੁਹਾਨੂੰ ਪਹਿਲਾਂ ਵੀ ਦੱਸਤਾ, ਕੁਝ ਚੀਜ਼ਾਂ ਦੇ ਵਿੱਚ ਇਹ ਮਾਰਕੀਟ ਲੀਡਰ ਨੇ। ਹੁਣ ਗੱਲ ਕਰੀਏ ਇਹਨਾਂ ਦੇ ਪ੍ਰੋਫਿਟ ਦੀ, ਦੋ ਹਜ਼ਾਰ ਬਾਈ ਦੇ ਵਿੱਚ ਪ੍ਰੋਫਿਟ ਸੀਗਾ ਬਾਈ ਕਰੋੜ, ਬਾਈ ਤੋਂ ਅਗਲੇ ਸਾਲ ਹੋ ਗਿਆ ਅੜਤਾਲੀ ਕਰੋੜ, ਹੁਣ ਅੜਤਾਲੀ ਤੋਂ ਹੋ ਗਿਆ ਤਰੇਹਠ ਕਰੋੜ। ਮਤਲਬ ਲਗਾਤਾਰ ਪ੍ਰੋਫਿਟ ਵੱਧਦਾ ਜਾ ਰਿਹਾ ਵਾ, ਨੈਟ ਵਰਥ ਲਗਾਤਾਰ ਵੱਧ ਰਿਹਾ ਵਾ। ਕੰਪਨੀ ਦੀ ਟੋਟਲ ਜਿਹੜੀ ਕੀਮਤ, ਉਹਨਾਂ ਦੇ ਕੋਲੇ ਸਭ ਕੁਝ ਹੈਗਾ ਵਾ, ਐਸੈਟ ਹੈਗੇ ਆ ਦੋ ਸੌ ਬਾਨਵੇਂ ਕਰੋੜ, ਉਸ ਤੋਂ ਬਾਅਦ ਵੱਧ ਕੇ ਤਿੰਨ ਸੌ ਸੈਂਤੀ, ਫਿਰ ਤਿੰਨ ਸੌ ਉਣਹੱਤਰ। ਤੇ ਇਹ ਇਹਨਾਂ ਦੀ ਗੱਲਬਾਤ ਹੈਗੀ ਆ। ਕੁਝ ਹੋਰ ਹੈ ਤਾਂ ਆਪਾਂ ਉਹ ਵੀ ਦੇਖਦੇ ਹਾਂ। ਇਹ ਕੰਪਨੀ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਆ। ਹਮ ਆ ਦੇਖੋ, C N H, TAFE, Mahindra, John Deere, Escort Kubota, Action Construction, International Tractors, Doosan, Manitou ਤੇ ਲਿਊਗੋਂਗ, ਬੁੱਲ ਮਸ਼ੀਨਸ, ਬਾਹਰ ਵਾਲੀਆਂ ਬਹੁਤ ਸਾਰੀਆਂ ਕੰਪਨੀ ਨੇ। ਕੰਮ ਕੱਲਾ ਇੰਡੀਆ ਦੇ ਵਿੱਚ ਨਹੀਂ ਹੈਗਾ ਤੇ ਬਾਹਰ ਵੀ ਹੈਗਾ ਇਹਨਾਂ ਦਾ ਕੰਮ। ਇਸ ਤਰ੍ਹਾਂ ਦਾ ਹੈ ਜੀ ਇਹਨਾਂ ਦਾ ਸਾਰਾ ਹਿਸਾਬ ਕਿਤਾਬ ਇਸ ਕੰਪਨੀ ਦਾ। ਉਸ ਤੋਂ ਅਗਲੀ ਗੱਲ ਹੈਗੀ ਆ, ਜਿਹੜਾ ਇਹਨਾਂ ਦਾ ਸਪਲਾਈ ਦਾ ਨੈਟਵਰਕ ਹੈਗਾ ਉਹ ਬਹੁਤ ਜ਼ਿਆਦਾ ਵੱਡਾ। ਇੰਡੀਆ ਦੇ ਵਿੱਚ ਇਹਨਾਂ ਦੇ ਕੋਲੇ ਦੋ ਸੌ ਬਾਈ ਸਪਲਾਇਰ ਨੇ ਪੂਰੇ ਇੰਡੀਆ 'ਚ, ਜਿੱਥੇ ਮਤਲਬ ਜਾ ਕੇ ਇਹਨਾਂ ਦੇ ਪਾਰਟ ਖਰੀਦਦੀਆਂ ਨੇ ਕੰਪਨੀਆਂ, ਤੇ ਅਠਵੰਜਾ ਇੰਟਰਨੈਸ਼ਨਲ ਸਪਲਾਇਰ ਨੇ ਇਹਨਾਂ ਦੇ ਬੈਠੇ, ਜਿਹੜੇ ਦੁਨੀਆ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਪਾਰਟ ਚਾਹੀਦੇ ਆ ਤਾਂ ਉਹਨਾਂ ਨੂੰ ਵੇਚਦੇ ਆ। ਇੱਥੋਂ ਪਤਾ ਲੱਗਦਾ ਕਿ ਇਹਨਾਂ ਦਾ ਜਿਹੜਾ ਨੈਟਵਰਕ ਆ ਉਹ ਬਹੁਤ ਵੱਡਾ ਵਾ, ਬਹੁਤ ਵੱਡੀ ਕੰਪਨੀ ਆ ਇਹ। ਤਾਂ ਇਹ ਹੈਗੀ ਆ ਜੀ ਆਪਣੀ ਦੂਸਰੀ ਕੰਪਨੀ ਕਰਾਰੋ ਇੰਡੀਆ, ਆਪਣੇ ਸੈਕਟਰ ਦੀ ਮਾਰਕੀਟ ਲੀਡਰ। ਇਹ ਦੋ ਕੰਪਨੀਆਂ ਮੈਨੂੰ ਪਸੰਦ ਆਈਆਂ ਨੇ ਇਹ ਸਾਰੇ ਚੀਜ਼ ਦੇ ਵਿੱਚ। ਹੁਣ ਆਪਾਂ ਗੱਲ ਕਰਦੇ ਹਾਂ ਇੱਕ ਉਸ ਕੰਪਨੀ ਦੀ, ਕਿਉਂਕਿ ਬਹੁਤ ਸਾਰੇ ਦੋਸਤ ਪੁੱਛਦੇ ਰਹਿੰਦੇ ਆ ਕਿ portfolio ਲਈ। ਅੱਜ ਦੀ ਮੇਰੀ ਅਗਲੀ ਕੰਪਨੀ ਹੈਗੀ ਆ ਲੌਂਗ ਟਰਮ portfolio ਦੀ, ਬਜਾਜ ਗਰੁੱਪ ਦੀ ਕੰਪਨੀ ਆ। ਛੋਟੀ ਕੰਪਨੀ ਆ, ਕੰਮ ਬਹੁਤ ਹੀ ਜ਼ਿਆਦਾ ਵੱਡਾ, ਤੇ ਕੰਮ ਇਹ ਵੀ ਆ ਕਿ ਅੱਗੇ ਭਵਿੱਖ ਦੇ ਵਿੱਚ ਇਹ ਕੰਮ ਹੋਰ ਵੀ ਜ਼ਿਆਦਾ ਵੱਧ ਜਾਣਾ ਵਾ। ਹੁਣ ਕੰਪਨੀ ਦਾ ਨਾਮ ਹੈ ਬਾਜੇਲ ਪ੍ਰੋਜੈਕਟਸ। ਕੰਮ ਕੀ ਕਰਦੇ ਆ? ਪਾਵਰ ਟਰਾਂਸਮਿਸ਼ਨ E P C segment ਦੀ ਕੰਪਨੀ ਆ, ਪਾਵਰ ਡਿਸਟ੍ਰੀਬਿਊਸ਼ਨ ਕਰਦੇ ਆ ਤੇ ਉਸ ਤੋਂ ਇਲਾਵਾ ਡਿਜ਼ਾਈਨ ਕਰਦੇ ਆ, ਟੈਸਟਿੰਗ ਕਰਦੇ ਆ, ਪ੍ਰੋਕਿਉਰਮੈਂਟ ਹੈਗੀ ਆ, ਮੈਨੂਫੈਕਚਰਿੰਗ, ਇੰਸਟਾਲੇਸ਼ਨ, ਕਮਿਸ਼ਨ, ਮਤਲਬ ਪਾਵਰ ਟਰਾਂਸਮਿਸ਼ਨ ਦੇ ਨਾਲ ਰਿਲੇਟਡ ਹਰ ਇੱਕ ਚੀਜ਼ ਨੂੰ ਇਹ ਖੁਦ ਦੇਖਦੇ ਆ। ਇਹ ਕੰਪਨੀ ਮੈਨੂੰ ਨਿੱਜੀ ਤੌਰ ਦੇ ਉੱਪਰ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਸੀ ਜਦੋਂ ਮੈਨੂੰ ਪਹਿਲੀ ਵਾਰ ਵੀ ਦੇਖਿਆ। ਇਹਨਾਂ ਦਾ ਮੇਨ ਹੁਣ ਕੰਮ ਆ ਰਿਹਾ ਡਾਟਾ ਸੈਂਟਰ ਮਾਰਕੀਟ ਦਾ। ਇਹਦਾ ਜਿਹੜਾ ਕੰਮ ਹੈ ਡਾਟਾ ਸੈਂਟਰ ਮਾਰਕੀਟ ਦਾ, ਇਹ ਅੱਗੇ ਦੀ ਅੱਗੇ ਜਾ ਕੇ ਬਹੁਤ ਹੀ ਜ਼ਿਆਦਾ ਵਧਣ ਵਾਲਾ ਵਾ। ਤੇ ਅੱਜ ਡਾਟਾ ਸੈਂਟਰ ਮਾਰਕੀਟ ਜਿਹੜੀ ਪੂਰੀ ਦੁਨੀਆ ਦੀ ਹੈਗੀ ਆ, ਉਹਦੀ ਤਕਰੀਬਨ ਚੱਲ ਰਹੀ ਆ ਸੱਤ ਪੁਆਇੰਟ ਦੋ ਬਿਲੀਅਨ ਡਾਲਰ ਦੇ ਉੱਪਰ। ਕਿਆਸ ਰਾਈ ਹੈਗੀ ਆ ਕਿ ਦੋ ਹਜ਼ਾਰ ਬੱਤੀ ਤੱਕ ਇਹ ਸੱਤ ਪੁਆਇੰਟ ਦੋ ਤੋਂ ਵੱਧ ਕੇ ਹੋ ਜਾਊਗੀ ਤਕਰੀਬਨ ਬਾਈ ਬਿਲੀਅਨ ਡਾਲਰ ਦੀ ਪੂਰੀ ਦੀ ਪੂਰੀ ਮਾਰਕੀਟ, ਤਿੰਨ ਗੁਣਾ ਹੋ ਜਾਣੀ ਆ ਅਗਲੇ ਦਸਾਂ ਸਾਲਾਂ ਦੇ ਵਿੱਚ। ਤਾਂ ਗਰੋਥ ਬਹੁਤ ਹੀ ਜ਼ਿਆਦਾ ਆ। ਫਾਈਵ ਜੀ ਨੈਟਵਰਕ ਚਾਹੀਦੇ ਆ, O T T content ਵਗੈਰਾ, gaming, shopping, smartphone automation, online security cameras, ਮਤਲਬ ਜਿਹੜੀਆਂ ਵੀ ਚੀਜ਼ਾਂ ਦਾ ਭਵਿੱਖ ਹੈਗਾ ਤੇ ਉਹਨਾਂ ਸਾਰੀਆਂ ਦੇ ਵਿੱਚ ਕੰਮ ਆਉਂਦਾ ਡਾਟਾ ਸੈਂਟਰ ਮਾਰਕੀਟ ਇਸ ਇੰਡਸਟਰੀ ਦਾ, ਉਹਦਾ ਇੱਕ ਬਹੁਤ ਹੀ ਵੱਡਾ ਪਲੇਅਰ ਆ। ਫਿਲਹਾਲ ਕੰਪਨੀ ਨਾਲੇ ਬਹੁਤ ਛੋਟੀ ਆ, ਪਰ ਜਿਹੜਾ ਨਾਮ ਹੈਗਾ ਪੇਰੈਂਟ ਕੰਪਨੀ ਆ ਬਜਾਜ ਵਾਲੇ, ਤਾਂ ਇਸ ਕਰਕੇ। ਹੋਰ ਕੀ ਚੀਜ਼ ਹੈਗੀ ਆ? ਹੂੰ ਹੁਣ ਦੇਖੋ ਇਸ ਫੀਲਡ ਦੇ ਵਿੱਚ ਕਿੰਨਾ ਕੰਮ ਹੋਣ ਜਾ ਰਿਹਾ ਵਾ। ਇਕੱਲੇ ਗੂਗਲ ਵਾਲੇ ਦਸ ਬਿਲੀਅਨ ਡਾਲਰ ਇਨਵੈਸਟ ਕਰ ਰਹੇ ਆ ਇੰਡੀਆ ਦੇ ਵਿੱਚ ਇਹਨਾਂ ਚੀਜ਼ਾਂ ਲਈ। ਵਾਲਮਾਰਟ ਵਾਲੇ ਦੋ ਪੁਆਇੰਟ ਪੰਜ ਬਿਲੀਅਨ ਡਾਲਰ ਉਹਨਾਂ ਨੇ ਉਹ ਕਰ ਚੁੱਕੇ ਆ ਪਿਛਲੇ ਸਾਲ। ਆਪਣੇ ਫੀਲਡ ਦੀ ਸਭ ਤੋਂ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਹੈਗੀ ਆ ਬਜੇਲ ਪ੍ਰੋਜੈਕਟਸ। ਪਹਿਲਾਂ ਬਜਾਜ ਇਲੈਕਟ੍ਰੀਕਲ ਦੇ ਅੰਦਰ ਹੀ ਇਹਨਾਂ ਦਾ ਕੰਮ ਸੀਗਾ, ਫਿਰ ਇਹਨੂੰ ਅਲੱਗ ਬਣਾਤਾ ਕਿਉਂਕਿ ਟੋਟਲ ਸੈਗਮੈਂਟ ਹੀ ਇਹਨਾਂ ਦਾ ਚੇਂਜ ਹੋ ਗਿਆ। ਹੁਣ ਇਹ ਪਿੱਛੇ ਜੇ ਇੱਕ ਹੋਰ ਵੀ ਇਹਨਾਂ ਨੂੰ ਆਰਡਰ ਮਿਲਿਆ ਬਹੁਤ ਹੀ ਵੱਡਾ, ਤੇ ਜਿਸ ਦਿਨ ਆਰਡਰ ਮਿਲਿਆ ਸੀਗਾ ਇਹਨਾਂ ਨੂੰ ਤੇ ਉਸ ਦਿਨ ਹੀ ਚੌਦਾਂ ਪਰਸੈਂਟ ਦਾ ਇਹਨਾਂ ਦਾ ਸ਼ੇਅਰ ਵੱਧ ਗਿਆ ਇੱਕ ਦਿਨ ਦੇ ਵਿੱਚ ਹੀ। ਕੁਝ ਹੋਰ ਵੀ ਹੈਗਾ ਤਾਂ ਇੱਕ ਸੈਕਿੰਡ ਤੁਸੀਂ ਰੁਕ ਜਾਓ, ਮੈਂ ਹੋਰ ਦੇਖ ਲੈਣਾ ਕੁਝ ਵੀ। ਛੱਬੀ ਲੱਖ ਸਰਵਿਸ ਕਨੈਕਸ਼ਨ ਨੇ ਜਿਹੜੇ ਇਹਨਾਂ ਨੇ ਇੰਸਟਾਲ ਕੀਤੇ ਆ ਪੰਜਾਹ ਹਜ਼ਾਰ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਹੁਣ ਤੱਕ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਵਹੀ ਖਾਤੇ ਦੀ, ਬੈਲੈਂਸ ਸ਼ੀਟ ਦੀ। ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਫਿਊਚਰ ਈਅਰ ਸੀਗਾ ਤੇਈ ਦਾ, ਤਾਂ ਬਾਈ ਹੋ ਗਿਆ। ਛੇ ਸੌ ਚੌਂਹਠ ਕਰੋੜ ਦੀ ਸੇਲ ਹੋਈ ਆ, ਜਿਹੜੀ ਕਿ ਵੱਧ ਕੇ ਸਿਰਫ ਦੋ ਸਾਲਾਂ ਦੇ ਵਿੱਚ ਹੋ ਗਈ ਉੱਨੀ ਸੌ ਉਨਤਾਲੀ ਕਰੋੜ, ਤਿੰਨ ਗੁਣਾ ਵੱਧ ਗਈ ਜਿਹੜੀ ਸੇਲ ਆ, ਉਹ ਤਿੰਨ ਗੁਣਾ ਵੱਧ ਗਈ। ਪ੍ਰੋਫਿਟ ਦੋ ਕਰੋੜ ਦਾ ਉਹਨਾਂ ਨੂੰ ਘਾਟਾ ਪਿਆ ਸੀਗਾ, ਅਗਲੇ ਸਾਲ ਚਾਰ ਕਰੋੜ ਦਾ ਪ੍ਰੋਫਿਟ ਹੋਇਆ, ਫਿਰ ਵੀਹ ਕਰੋੜ ਦਾ ਪ੍ਰੋਫਿਟ।
ਤਾਂ ਇਹ ਹੈਗੀ ਆ ਜੀ ਕੰਪਨੀ ਬਾਜੇਲ ਪ੍ਰੋਜੈਕਟ, ਇਹਦਾ ਨਾਮ ਹੈਗਾ ਕੰਪਨੀ ਦਾ, ਬਜਾਜ ਗਰੁੱਪ ਦੀ ਕੰਪਨੀ ਆ। ਤੇ ਅੱਗੇ ਮੇਨ ਚੀਜ਼ ਇਹ ਹੈਗੀ ਆ, ਉਸ ਫੀਲਡ ਦੇ ਵਿੱਚ ਬਹੁਤ ਵੱਡੀ ਕੰਪਨੀ ਆ ਜਿਹਦੀ ਅੱਗੇ ਹਰ ਇਨਸਾਨ ਨੂੰ ਲੋੜ ਪੈਣੀ ਆ। ਇਹ ਉਹ ਕੰਪਨੀ ਆ ਜਿਹੜੇ ਵੀ ਦੋਸਤ ਕਹਿੰਦੇ ਕਿ portfolio ਅਸੀਂ ਬਣਾਉਣਾ ਚਾਹੁੰਦੇ ਆ, ਲੰਬੇ ਸਮੇਂ ਦੇ ਲਈ ਕੋਈ ਕੰਪਨੀਆਂ ਰੱਖਣੀਆਂ ਚਾਹੁੰਦੇ ਆ ਜਿਹੜੀਆਂ ਭਵਿੱਖ ਦੇ ਵਿੱਚ ਬਹੁਤ ਵੱਧ ਜਾਣ, ਖੁਦ ਵੀ ਉਹਨਾਂ ਦੇ ਸ਼ੇਅਰ ਪ੍ਰਾਈਸ ਵੀ ਵੱਧ ਜਾਣ ਤੇ ਇਨਵੈਸਟਰ ਨੂੰ ਪ੍ਰੋਫਿਟ ਵੀ ਬਣ ਜੇ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ ਤਿੰਨ ਕੰਪਨੀਆਂ। ਇੱਕ ਕੰਪਨੀ ਹੋ ਗਈ portfolio ਲਈ, ਦੋ ਕੰਪਨੀਆਂ ਦਾ ਆਇਆ ਹੋਇਆ ਜੀ ਆਈਪੀਓ। ਇਹ ਸੀਗੀ ਅੱਜ ਦੀ ਗੱਲਬਾਤ। ਇਹ ਵੀਡੀਓ ਇੱਥੇ ਹੀ ਹੁਣ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਜਾਣਕਾਰੀ ਦੇ ਨਾਲ।